ਸਨਮਾਨਯੋਗ ਗੁਰੂ ਕੀ ਸਾਜੀ ਹੋਈ ਗੁਰੂ ਪਿਆਰੀ ਸਾਧ ਸੰਗਤ ਜੀ, ਦੁਨੀਆ ਦੇ ਖਤਮ ਹੋਣ ਦੇ ਸਬੰਧ ਵਿੱਚ ਭਾਵੇਂ ਕਿ ਬਹੁਤ ਸਾਰੇ ਜੋਤਸ਼ੀ ਜੋਗੀਆਂ ਨੇ ਭਵਿੱਖਬਾਣੀ ਕੀਤੀ ਹੈ, ਪਰ ਦਸਵੇਂ ਪਾਤਸ਼ਾਹ ਜੀ ਨੇ ਜੋ ਸੌ ਸਾਖੀ ਦੇ ਵਿੱਚ ਬਚਨ ਕੀਤੇ ਹਨ ਕਿ ਇਹ ਧਰਤੀ ਕਦੋਂ ਖਤਮ ਹੋ ਜਾਵੇਗੀ, ਤੇ ਗੁਰੂ ਪਾਤਸ਼ਾਹ ਜੀ ਨੇ ਉਹ ਕਿਹੜੀਆਂ ਨਿਸ਼ਾਨੀਆਂ ਦੱਸੀਆਂ ਸਨ ਜਿਨ੍ਹਾਂ ਤੋਂ ਸਾਨੂੰ ਪਤਾ ਲੱਗ ਜਾਵੇਗਾ ਕਿ ਧਰਤੀ ਭਸਮ ਹੋਣ ਵਿੱਚ ਕਿੰਨਾ ਸਮਾਂ ਰਹਿ ਗਿਆ ਤੇ ਕਿਹਦਾ ਬਚਾਅ ਹੋਵੇਗਾ, ਕਿਸ ਕਿਸ ਜਗ੍ਹਾ ਤੇ ਬਚਾਅ ਹੋਵੇਗਾ। ਆਓ ਇਹ ਪਾਵਨ ਕਥਾ ਆਪਾਂ ਸਰਵਣ ਕਰਦੇ ਹਾਂ। ਇੱਕ ਦਿਨ ਜਦੋਂ ਸਾਹਿਬ ਕਮਾਲ Guru Gobind Singh Ji ਮਹਾਰਾਜ ਬਿਰਾਜਮਾਨ ਹਨ, ਭਾਈ ਮਲਾਗਰ ਸਿੰਘ ਜੀ, ਭਾਈ ਗੁਰਬਖਸ਼ ਸਿੰਘ ਜੀ, ਭਾਈ ਮਨੀ ਸਿੰਘ ਜੀ ਤੇ ਹੋਰ ਕੁਝ ਪ੍ਰੇਮੀ ਸਿੰਘਾਂ ਨੇ ਆ ਕੇ ਮਹਾਰਾਜ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮਹਾਰਾਜ, ਆਪ ਜੀ ਅਕਸਰ ਹੀ ਕਹਿੰਦੇ ਹੋ ਕਿ ਹਰ ਚੀਜ਼ ਦੀ ਉਮਰ ਹੈ, ਕੀ ਇਹ ਧਰਤੀ ਦੀ ਵੀ ਉਮਰ ਹੈ ਸੱਚੇ ਪਾਤਸ਼ਾਹ? ਮਹਾਰਾਜ ਦੱਸੋ ਜੀ, ਧਰਤੀ ਭਸਮ ਹੋਣ ਦੇ ਵਿੱਚ ਕਿੰਨਾ ਸਮਾਂ ਰਹਿ ਗਿਆ, ਕਦੋਂ ਪਰਲੋ ਆਵੇਗੀ, ਕਦੋਂ ਇਹ ਸਭ ਕੁਝ ਨਾਸ ਹੋ ਜਾਵੇਗਾ? ਗੁਰੂ ਮਹਾਰਾਜ ਕਹਿਣ ਲੱਗੇ, ਖਾਲਸਾ ਜੀ, ਮਹਾਰਾਜ ਨੇ ਸਿੰਘਾਂ ਨੂੰ ਆਖਿਆ, ਰੂਪ ਨਾਸਵੰਤ ਸੱਤੇ ਦੀਪ ਨਾਸਵੰਤ ਨੇ। ਇਹ ਸੂਰਜ, ਇਹ ਚੰਦਰਮਾ, ਇਹ ਆਕਾਸ਼, ਜਿੰਨਾ ਵੀ ਕੁਝ ਅੱਖਾਂ ਨਾਲ ਵੇਖ ਰਹੇ ਹੋ, ਹਰ ਇੱਕ ਚੀਜ਼ ਦੀ ਉਮਰ ਹੈ। ਭਾਵੇਂ ਉਹ ਧਰਤੀ ਆ, ਭਾਵੇਂ ਉਹ ਪਹਾੜ ਆ, ਭਾਵੇਂ ਉਹ ਦਰਖਤ ਆ, ਇਹਨਾਂ ਦੀ ਵੀ ਉਮਰ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ, ਗੁਰੂ ਮਹਾਰਾਜ ਕਹਿਣ ਲੱਗੇ, ਉਹ ਸਮਾਂ ਆਵੇਗਾ, ਉਹਦੀਆਂ ਕੁਝ ਨਿਸ਼ਾਨੀਆਂ ਆਪ ਜੀ ਨੂੰ ਦੱਸ ਰਹੇ ਹਾਂ। ਉਦੋਂ ਕੀ ਹੋਵੇਗਾ ਕਿ ਬਰਸਾਤ ਹੋਣੋਂ ਹਟ ਜਾਵੇਗੀ, ਧਰਤੀ ਦੇ ਉੱਪਰ ਕੋਈ ਕਿਸੇ ਪ੍ਰਕਾਰ ਦੀ ਵਰਖਾ ਨਹੀਂ ਹੋਵੇਗੀ। ਲੋਕ ਤਰਲੇ ਲੈਣਗੇ, ਜੱਗ ਕਰਨਗੇ, ਬੜਾ ਕੁਝ ਕਰਨਗੇ ਕਿ ਮੀਂਹ ਪਵੇ, ਵਰਖਾ ਹੋਵੇ, ਪਰ ਮੀਂਹ ਪਰਮੇਸ਼ਰ ਦੀ ਮਰਜ਼ੀ ਨਾਲ ਹੀ ਪੈਂਦਾ ਹੈ। ਮੀਂਹ ਪਿਆ ਪਰਮੇਸ਼ਰ ਪਾਇਆ, ਜਿਹਦੇ ਕਰਕੇ ਜੀ ਜੰਤ ਤਰਾਹ ਤਰਾਹ ਕਰਦੇ ਸੁਖੀ ਵਸਦੇ ਆ, ਪਰ ਵਰਖਾ ਨਹੀਂ ਹੋਵੇਗੀ। ਮਹਾਰਾਜ ਕਹਿੰਦੇ ਬਿਲਕੁਲ ਵੀ। ਤੇ ਇਕੱਠੇ ਇੱਕ ਨਹੀਂ, ਦੋ ਨਹੀਂ, ਬਾਰਾਂ ਸੂਰਜ ਚੜ੍ਹਨਗੇ। ਕਹਿਣ ਦਾ ਭਾਵ ਇੰਨੀ ਤਪਸ਼ ਹੋ ਜਾਏਗੀ, ਜਿਵੇਂ ਇੱਕ ਸੂਰਜ ਆ, ਇੰਨੀ ਗਰਮੀ ਹੋ ਜਾਵੇਗੀ, ਬਾਰਾਂ ਸੂਰਜਾਂ ਦੀ ਗਰਮੀ ਤੁਸੀਂ ਜੋੜ ਲਓ ਸਾਧ ਸੰਗਤ ਜੀ, ਇਤਨਾ ਤਪਸ਼, ਇੰਨਾ ਸੇਕ ਵੱਧ ਜਾਵੇਗਾ। ਤੇ ਉਦੋਂ ਫਿਰ ਸਾਰੇ ਜੀ ਜੰਤ ਜਿਹੜੇ ਆ ਇੰਨੀ ਗਰਮੀ ਬਰਦਾਸ਼ਤ ਨਹੀਂ ਕਰ ਸਕਣਗੇ ਤੇ ਧਰਤੀ ਜਿਹੜੀ ਖਤਮ ਹੋ ਜਾਵੇਗੀ। ਪਰ ਮਹਾਰਾਜ ਕਹਿਣ ਲੱਗੇ, ਇੱਥੇ ਖਿਆਲ ਕਰਨਾ ਕਿਹੜੀ ਜਗ੍ਹਾ ਜਿਹੜੀ ਆ ਬਚੇਗੀ, ਕਿਹੜੀ ਜਗ੍ਹਾ ਬਚਾਅ ਹੋਵੇਗਾ ਕੇਵਲ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉੱਥੇ ਦਸ ਬਚਨ ਕਹੇ ਸੀ। ਮਹਾਰਾਜ ਕਹਿਣ ਲੱਗੇ, ਦੇਖੋ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੱਕ ਖਾਲਸਾ ਦੀ ਯਾਦ ਰੱਖਣਾ, ਇਹਨਾਂ ਸਭ ਦਾ ਵਾਸਾ ਬੈਕੁੰਠਪੁਰੀ ਦੇ ਵਿੱਚ ਹੋਵੇਗਾ। ਧਰਤੀ ਭਾਵੇਂ ਹੋਵੇ ਚਾਹੇ ਨਾ, ਪਰਮਾਤਮਾ ਦਾ ਨਾਮ ਤਾਂ ਸਦਾ ਹੀ ਰਹਿੰਦਾ। ਰੂਪ ਨਾਸਵੰਤਾ, ਦੀਪ ਨਾਸਵੰਤਾ, ਸੂਰਜ, ਚੰਦਰਮਾ, ਤਾਰੇ, ਆਕਾਸ਼, ਸਾਰੀਆਂ ਚੀਜ਼ਾਂ ਖਤਮ ਹੋ ਜਾਣਗੀਆਂ। ਦੇਖੋ ਜਿੰਨਾ ਕੁਝ ਆ ਆਪਾਂ ਵੇਖਦੇ ਹਾਂ, ਸੋਨਾ, ਮੋਤੀ, ਮਾਇਆ ਦੇ ਸਾਰੇ ਸਰੂਪ ਨਾਸਵੰਤ ਆ। ਕੇਵਲ ਤੇ ਕੇਵਲ ਨੈ ਘਟੰਤ ਕੇਵਲ ਗੋਪਾਲ ਅਚੁੱਤ, ਜੋ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਨੇ ਬਚਨ ਕੀਤੇ ਆ। ਤੇ ਮਹਾਰਾਜ ਨੇ ਉੱਥੇ ਬਚਨ ਕੀਤੇ, ਕਹਿਣ ਲੱਗੇ ਇਹ ਛੇ ਚੀਜ਼ਾਂ ਨੇ ਜਿਹੜੀਆਂ ਕਦੇ ਭੁੱਲ ਕੇ ਨਹੀਂ ਕਰਨੀਆਂ। ਜੇ ਤੁਸੀਂ ਚਾਹੁੰਦੇ ਹੋ ਪਰਲੋ ਤੋਂ ਬਚਣਾ, ਧਰਤੀ ਭਸਮ ਹੁੰਦੀ ਆ, ਹੋ ਜਾਵੇ, ਪਰ ਜੇ ਸਾਡੇ ਦਸ ਬਚਨ ਮੰਨ ਲਓਗੇ ਤੁਸੀਂ, ਉਹਨਾਂ ਸਿੱਖਾਂ ਦਾ ਬਚਾਅ ਹੋ ਜਾਏਗਾ। ਹੋਵੇਗਾ ਇਸ ਤਰ੍ਹਾਂ, ਮਹਾਰਾਜ ਕਹਿੰਦੇ ਜੇ ਉਹ ਕਮਾਉਣਗੇ ਇਹਨਾਂ ਬਚਨਾਂ ਨੂੰ, ਕੇਵਲ ਇਹ ਨਹੀਂ ਕਿ ਸੁਣਨਾ ਤੇ ਕੰਨ ਵਿੱਚੋਂ ਕੱਢ ਦੇਣਾ। ਪਹਿਲੀ ਗੱਲ ਮਹਾਰਾਜ ਨੇ ਆਖੀ, ਮੇਰਾ ਸਿੱਖ ਕਦੇ ਝੂਠ ਨਾ ਬੋਲੇ, ਮੇਰਾ ਸਿੰਘ। ਦੂਜਾ ਬਚਨ ਆਖਿਆ ਚੋਰੀ ਨਾ ਕਰੇ। ਤੀਜਾ ਬਚਨ ਆਖਿਆ ਕਾਮੀ ਨਾ ਹੋਵੇ। ਚੌਥਾ ਬਚਨ ਆਖਿਆ ਕ੍ਰੋਧੀ ਨਾ ਹੋਵੇ। ਪੰਜਵਾਂ ਬਚਨ ਆਖਿਆ ਦਗਾ ਨਾ ਕਰੇ, ਕਿਸੇ ਨਾਲ ਧੋਖਾ ਨਾ ਕਰੇ। ਤੇ ਛੇਵਾਂ ਬਚਨ ਮਹਾਰਾਜ ਨੇ ਆਖਿਆ ਨਿੰਦਿਆ ਨਾ ਕਰੇ। ਇਹ ਤਾਂ ਉਹ ਛੇ ਚੀਜ਼ਾਂ ਹੋ ਗਈਆਂ ਨਾ ਜਿਹੜੀਆਂ ਮਹਾਰਾਜ ਨੇ ਦੱਸੀਆਂ ਕਿ ਨਹੀਂ ਕਰਨੀਆਂ। ਤੇ ਧਰਤੀ ਜਿਹੜੀ ਆ ਨਸ਼ਟ ਹੋਣ ਵਾਲੀ ਆ ਜਾਂ ਨਾਸ ਹੋ ਜਾਵੇਗੀ, ਉਸ ਤੋਂ ਪਹਿਲਾਂ ਬਚਨ ਕਮਾਉਣੇ ਜ਼ਰੂਰੀ ਆ। ਚਾਰ ਚੀਜ਼ਾਂ ਦੱਸੀਆਂ ਜਿਹੜੀਆਂ ਕਰਨੀਆਂ ਨੇ। ਬਚਨ ਤਾਂ ਦਸ ਸੀ, ਛੇ ਉਹ ਦੱਸੇ ਜੋ ਨਹੀਂ ਕਰਨੇ, ਚਾਰ ਉਹ ਦੱਸੇ ਆ ਜੋ ਕਰਨੇ ਨੇ। ਉਹਦੇ ਵਿੱਚ ਪਹਿਲਾ ਸੀ ਨਾਮ ਜਪੇ ਮੇਰਾ ਸਿੱਖ, ਦੂਜਾ ਸੀ ਦਇਆ ਕਰੇ ਕਿਸੇ ਤੇ, ਦਾਨ ਪੁੰਨ ਕਰੇ, ਤੀਜਾ ਨਿਤਨੇਮੀ ਹੋਵੇ, ਤੇ ਚੌਥਾ ਮਿੱਠਾ ਬੋਲੇ ਸਾਧ ਸੰਗਤ ਜੀ। ਇਹ ਮਹਾਰਾਜ ਕਹਿਣ ਲੱਗੇ, ਦੇਖੋ ਭਾਈ, ਵੱਡੀ ਗੱਲ ਜੋ ਗੁਰੂ ਮਹਾਰਾਜ ਨੇ ਆਖੀ ਆ, ਬਚਣਗੇ ਉਹ ਜਦੋਂ ਕੋਈ ਜੀਵ ਦੇਹ ਤਿਆਗਦਾ ਹੈ, ਉਹਦੇ ਨਿਮਿਤ ਬਾਬਾ ਨਾਨਕ ਜੀ ਦੇ ਬਚਨਾਂ ਕੜਾਹ ਪ੍ਰਸ਼ਾਦ ਕਰੋ ਜੀ, ਬਾਣੀ ਪੜ੍ਹੋ ਜੀ, ਕੀਰਤਨ ਕਰੋ ਜੀ, ਉਹਦਾ ਗੁਰੂ ਪਾਸ ਵਾਸਾ ਹੋਵੇਗਾ। ਅੰਤਮ ਅਰਦਾਸ ਇਸੇ ਕਰਕੇ ਸਾਧ ਸੰਗਤ ਜੀ ਸਿੱਖਾਂ ਵਿੱਚ ਮਰਿਆਦਾ ਬਣੀ ਆ, ਕੋਈ ਪ੍ਰਾਣੀ ਚੜ੍ਹਾਈ ਕਰ ਜਾਵੇ ਉਹਦੇ ਨਿਮਿਤ ਕੜਾਹ ਪ੍ਰਸ਼ਾਦ ਕਰਦੇ ਆ, ਸੰਸਕਾਰ ਹੁੰਦਾ ਜਦੋਂ ਅਲਾਣੀਆਂ ਦਾ ਪਾਠ ਹੁੰਦਾ, ਕੜਾਹ ਪ੍ਰਸ਼ਾਦ ਵਰਤਾਇਆ ਜਾਂਦਾ, ਪਹਿਲੀ ਅਰਦਾਸ ਹੁੰਦੀ ਹੈ। ਫਿਰ ਸਹਿਜ ਪਾਠ ਪ੍ਰਕਾਸ਼ ਹੁੰਦਾ, ਦੁਸਹਿਰਾ ਦਸਵੇਂ ਦਿਨ ਭੋਗ ਪਾਇਆ ਜਾਂਦਾ, ਫਿਰ ਅਰਦਾਸ ਬੇਨਤੀ ਸੰਗਤ ਰੂਪ ਵਿੱਚ ਹੁੰਦੀ ਹੈ। ਉਹ ਪ੍ਰਾਣੀ ਨਿਮਿਤ gurbani ਪੜ੍ਹੀ ਜਾਂਦੀ ਹੈ, ਕੀਰਤਨ ਕੀਤਾ ਜਾਂਦਾ, ਸੰਗਤ ਅਰਦਾਸ ਕਰਦੀ ਆ ਤੇ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਫਿਰ ਉਹਨੂੰ ਕਿੱਥੇ ਵਾਸਾ ਮਿਲਦਾ ਸਾਧ ਸੰਗਤ ਜੀ? ਉਹਨੂੰ ਗੁਰੂ ਦੇ ਚਰਨਾਂ ਵਿੱਚ ਨਿਵਾਸ ਮਿਲ ਜਾਂਦਾ, ਭਾਵੇਂ ਉਹਨੇ ਜਿੰਨੇ ਮਰਜ਼ੀ ਗੁਨਾਹ ਕੀਤੇ ਹੋਣ। ਹੁਣ ਧਰਤੀ ਭਸਮ ਹੋਣ ਦਾ ਤਾਂ ਪਤਾ ਲੱਗ ਗਿਆ ਕਿ ਇਸ ਤਰ੍ਹਾਂ ਪਰਲੋ ਆਵੇਗੀ, ਬਰਸਾਤ ਹੋਣੋਂ ਹਟ ਜਾਵੇਗੀ, ਬਾਰਾਂ ਸੂਰਜਾਂ ਜਿੰਨਾ ਤਪਸ਼ ਹੋ ਜਾਵੇਗਾ, ਭਾਵ ਇਉਂ ਲੱਗੇਗਾ ਵੀ ਬਾਰਾਂ ਸੂਰਜ ਚੜ੍ਹ ਗਏ ਆ, ਝੱਲੀ ਨਹੀਂ ਜਾਵੇਗੀ ਗਰਮੀ। ਗਰਮੀ ਤਾਂ ਸਾਧ ਸੰਗਤ ਜੀ ਇੱਕ ਸੂਰਜ ਜਦੋਂ ਪੂਰਾ ਚੜ੍ਹਿਆ ਹੋਵੇ, ਆ ਜੇਠ ਦੀਆਂ ਧੁੱਪਾਂ ਦੇ ਵਿੱਚ ਆਪਾਂ ਵੇਖਦੇ ਹਾਂ ਤੇ ਆਹ ਜੋ ਗਰਮੀ ਦਾ ਮੌਸਮ ਆ, ਆਪਾਂ ਤੋਂ ਗਰਮੀ ਸਹੀ ਨਹੀਂ ਜਾਂਦੀ, ਕਿਸ ਤਰ੍ਹਾਂ ਗਰਮੀ ਵੱਧ ਰਹੀ ਆ। ਆਪਾਂ ਸਰੀਰਕ ਸੁੱਖ ਭਾਲਦੇ ਹਾਂ ਤੇ ਜੀਵ ਜੰਤ ਜਿੰਨੇ ਦਰਖਤ ਹਨ ਸਾਰੇ ਸੜ ਕੇ ਸਵਾਹ ਹੋ ਜਾਣਗੇ, ਇੰਨਾ ਤਪਸ਼ ਹੋ ਜਾਵੇਗਾ। ਪਰ ਯਾਦ ਰੱਖਣਾ, ਇਹ ਸਾਰੀ ਦੁਨੀਆ ਨਾਸਵੰਤ ਆ, ਸਿਰਫ ਤੇ ਸਿਰਫ ਸਿਰਜਣਹਾਰ ਪਰਮਾਤਮਾ ਅਵਿਨਾਸੀ ਆ। Guru Gobind Singh Ji ਪਾਤਸ਼ਾਹ ਜੀ ਨੇ ਬਚਨ ਕੀਤੇ, ਉਹਦਾ ਸਿਮਰਨ ਕਰਨ ਵਾਲੇ ਬੰਦਿਆਂ ਦਾ ਜੀਵਨ ਅਟੱਲ ਰਹਿੰਦਾ। ਤੇ ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ। ਭਾਈ ਮਲਾਗਰ ਸਿੰਘ ਜੀ, ਭਾਈ ਗੁਰਬਖਸ਼ ਸਿੰਘ ਜੀ, ਭਾਈ ਮਨੀ ਸਿੰਘ ਜੀ, ਯਾਦ ਰੱਖਣਾ, ਜਿਹੜੇ ਗੁਰੂ ਦੇ ਬਚਨਾਂ ਨੂੰ ਕਮਾਉਣਗੇ, ਸਿਮਰਨ ਕਰਨਗੇ, ਨਿਤਨੇਮੀ ਹੋਣਗੇ, ਨਾਮ ਜਪਣ ਵਾਲੀਆਂ ਰੂਹਾਂ ਹੋਣਗੀਆਂ, ਉਹਨਾਂ ਨੂੰ ਗੁਰੂ ਕੇ ਚਰਨਾਂ ਵਿੱਚ ਨਿਵਾਸ ਮਿਲੇਗਾ। ਬਾਕੀ ਜਿੰਨੀ ਵੀ ਸ੍ਰਿਸ਼ਟੀ ਹੈ ਸਾਰੀ ਤਬਾਹ ਹੋ ਜਾਵੇਗੀ।
ਤੇ ਸਭ ਕੁਝ ਖਤਮ ਹੋਣ ਲਈ ਕਿੰਨਾ ਸਮਾਂ ਲੱਗੇਗਾ? ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਨੇ ਬਚਨ ਕੀਤੇ ਹੋਏ ਆ, ਹਰਨ ਭਰਨ ਜਾ ਕਾ ਨੇਤਰ ਫੋਰ। ਇੱਕ ਅੱਖ ਫਰਕਣ ਜਿੰਨਾ ਸਮਾਂ ਪਰਮਾਤਮਾ ਚਾਹਵੇ ਤੇ ਦੁਨੀਆ ਬਣਾ ਦੇਵੇ ਇਤਨੇ ਸਮੇਂ ਵਿੱਚ, ਤੇ ਜੇ ਚਾਹਵੇ ਤੇ ਖਾਲੀ ਕਰ ਦੇਵੇ। ਤਿਸ ਕਾ ਮੰਤਰ ਨਾ ਜਾਣੈ ਹੋਰ, ਉਹਦਾ ਗੁੱਝਾ ਭੇਦ ਕੋਈ ਜੀਵ ਨਹੀਂ ਜਾਣ ਸਕਦਾ। ਪਿਤਾ ਕਾ ਜਨਮ ਕੇ ਜਾਣੈ ਪੂਤ। ਹੁਣ ਸਾਧ ਸੰਗਤ ਜੀ, ਪਿਤਾ ਦੇ ਜਨਮ ਨੂੰ ਪੁੱਤਰ ਦੱਸ ਸਕਦਾ ਕੋਈ ਉਹ ਭੇਤ ਨੂੰ ਕਿ ਪਿਤਾ ਦਾ ਜਨਮ ਇਸ ਸਮੇਂ ਹੋਇਆ ਸੀ ਜਾਂ ਮੈਂ ਦੇਖਿਆ ਹੈ ਪਿਤਾ ਦਾ ਜਨਮ ਹੁੰਦਾ? ਕੋਈ ਨਹੀਂ ਦੱਸ ਸਕਦਾ। ਤੇ ਸਾਧ ਸੰਗਤ ਜੀ, ਜਦੋਂ ਆਪਾਂ ਪਰਲੋ ਦੀ ਗੱਲ ਕਰਦੇ ਹਾਂ ਤੇ ਪਰਲੋ ਪੰਜ ਪ੍ਰਕਾਰ ਦੀ ਹੁੰਦੀ ਆ। ਕਈ ਵਿਦਵਾਨ ਆ, ਭਾਵੇਂ ਉਹਨਾਂ ਨੇ ਚਾਰ ਤਰ੍ਹਾਂ ਦੀ ਮੰਨੀ ਆ, ਪਰ ਜਦੋਂ ਸੰਤ ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖ ਜਦੋਂ ਕਥਾ ਕਰਦੇ ਹੁੰਦੇ ਸੀ, ਬਹੁਤ ਵੱਡੇ ਵਿਦਵਾਨ ਹੋਏ ਆ ਸਿੱਖ ਕੌਮ ਦੇ ਵਿੱਚ, ਉਹਨਾਂ ਨੇ ਪਰਲੋ ਪੰਜ ਪ੍ਰਕਾਰ ਦੀ ਕਹੀ ਆ। ਪਹਿਲੀ ਆ ਨਿਤ ਪਰਲੋ, ਦੂਜੀ ਆ ਨਿਮਿਤ ਪਰਲੋ, ਤੀਜੀ ਆ ਅਵਾਂਤਰ ਪ੍ਰਕਿਰਤਕ ਪਰਲੋ, ਚੌਥੀ ਆ ਮਹਾ ਪਰਲੋ ਤੇ ਪੰਜਵੀਂ ਆ ਗਿਆਨ ਪਰਲੋ। ਤੇ ਪੰਜ ਪ੍ਰਕਾਰ ਦੀ ਪਰਲੋ ਹੁੰਦੀ ਕਿਵੇਂ ਆ, ਆਓ ਇਹਨੂੰ ਵੀ ਆਪਾਂ ਸਮਝਣ ਦਾ ਯਤਨ ਕਰਦੇ ਹਾਂ। ਪਹਿਲੀ ਆ ਜੀ ਨਿਤ ਪਰਲੋ। ਸਾਧ ਸੰਗਤ ਜੀ ਦੇਖੋ, ਜਦੋਂ ਅਸੀਂ ਸੌਂ ਜਾਂਦੇ ਹਾਂ ਨਾ, ਤੇ ਤੁਸੀਂ ਖਿਆਲ ਕਰਨਾ, ਉਦੋਂ ਸਾਨੂੰ ਕੋਈ ਵੀ ਸੁਰਤ ਨਹੀਂ ਹੁੰਦੀ, ਭਾਵੇਂ ਸਾਡੀ ਘਰ ਦੀ ਕੋਈ ਚੀਜ਼ ਚੁੱਕ ਕੇ ਲੈ ਜੇ। ਇਹਨੂੰ ਨਿੱਤ ਪਰਲੋ ਕਹਿੰਦੇ ਆ, ਭਾਵੇਂ ਨਿੱਤ ਹੀ ਅਸੀਂ ਸੌਂਦੇ ਹਾਂ। ਹਰ ਬੰਦਾ ਰੋਜ਼ ਸੌਂਦਾ ਹੀ ਆ। ਸੌਣਾ ਜਿਹੜਾ ਹੈ ਹਰ ਬੰਦੇ ਦੀ ਜ਼ਿੰਦਗੀ ਦਾ ਅਹਿਮ ਭਾਗ ਆ, ਤਾਂ ਇਹਨੂੰ ਮਹਾਂਪੁਰਖ ਨਿੱਤ ਪਰਲੋ ਮੰਨਦੇ ਆ। ਜਦੋਂ ਅਸੀਂ ਸੌਂ ਜਾਂਦੇ ਹਾਂ ਉਸ ਵੇਲੇ ਸਾਨੂੰ ਕੋਈ ਵੀ ਸੁਰਤ ਨਹੀਂ ਹੁੰਦੀ ਸਾਧ ਸੰਗਤ ਜੀ, ਇਸ ਕਰਕੇ ਨਿੱਤ ਦੀ ਹੀ ਪਰਲੋ ਹੁੰਦੀ ਆ। ਤੇ ਆਪਾਂ ਕਈਆਂ ਦਾ ਜੀਵਨ ਪੱਧਰ ਜਾਣਦੇ ਹਾਂ, ਕਈਆਂ ਨਾਲ ਇਹੋ ਜਿਹਾ ਵੀ ਬੀਤਿਆ ਹੈ, ਸੁੱਤੇ ਪਏ ਪਏ ਉਹਨਾਂ ਦੀ ਮੌਤ ਹੋ ਗਈ ਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ। ਸਾਧ ਸੰਗਤ ਜੀ, ਪਰਿਵਾਰ ਦੇ ਜੀਆਂ ਨੂੰ ਪਤਾ ਨਹੀਂ ਲੱਗਿਆ, ਤੇ ਆਪਾਂ ਸ਼ਬਦ ਵਰਤਦੇ ਹਾਂ, ਉਹ ਸੁੱਤਾ ਪਿਆ ਰਹਿ ਗਿਆ। ਸਾਧ ਸੰਗਤ ਜੀ, ਤਾਂ ਨਿੱਤ ਪਰਲੋ ਮਹਾਂਪੁਰਖ ਕਹਿੰਦੇ ਹੁੰਦੀ ਆ। ਦੂਜੀ ਆ ਜੀ ਨਿਮਿਤ ਪਰਲੋ। ਹੁਣ ਦੇਖੋ ਸਾਧ ਸੰਗਤ ਜੀ, ਜੋ ਉਮਰ ਇਹ ਜੀਵ ਨੂੰ ਸਾਨੂੰ ਪਰਮਾਤਮਾ ਨੇ, ਕਰਤਾਰ ਨੇ ਦਿੱਤੀ ਆ, ਅਕਾਲ ਪੁਰਖ ਨੇ ਦਿੱਤੀ ਆ, ਤੇ ਜਦੋਂ ਉਹ ਉਮਰ ਜਿਹੜੀ ਆ, ਜਿੰਨੇ ਸਵਾਸ ਆਉਣੇ ਆ ਉਨੇ ਹੀ ਆਉਣੇ ਆ, ਨਾ ਇੱਕ ਵੱਧ ਆਉਣਾ ਤੇ ਨਾ ਇੱਕ ਘੱਟ ਆਉਣਾ। ਜੋ ਲਿਖਿਆ ਸੋ ਵਰਤਦਾ, ਜੋ ਲਿਖਿਆ ਉਹੀ ਵਰਤਣਾ ਜੀ। ਤੇ ਉਦੋਂ ਜਦੋਂ ਸਵਾਸ ਪੂਰੇ ਹੋ ਜਾਂਦੇ ਆ, ਉਹ ਪ੍ਰਾਲਬਧ ਪੂਰੀ ਹੋ ਜਾਂਦੀ ਆ, ਜਦੋਂ ਜੀਵ ਸਰੀਰ ਛੱਡਦਾ, ਮੌਤ ਆ ਜਾਂਦੀ ਆ, ਉਹਨੂੰ ਨਿਮਿਤ ਪਰਲੋ ਕਹਿੰਦੇ ਆ। ਭਾਵੇਂ ਉਹ ਘਟਨਾ ਕਿਸੇ ਇੱਕ ਬੰਦੇ ਨਾਲ ਘਟਦੀ ਆ, ਪਰ ਉਹ ਵੀ ਤਾਂ ਇੱਕ ਪਰਲੋ ਹੀ ਆ ਨਾ। ਤਾਂ ਅੱਗੇ ਜਿਹੜੀ ਤੀਜੇ ਨੰਬਰ ਤੇ ਪ੍ਰਕਿਰਤਕ, ਜਿਹਨੂੰ ਅਵਾਂਤਰ ਪਰਲੋ ਵੀ ਕਿਹਾ ਜਾਂਦਾ, ਦੇਖੋ ਉਹ ਮੰਨਿਆ ਜਾਂਦਾ ਕੁਝ ਸਨਾਤਨ ਧਰਮ ਦੇ ਗ੍ਰੰਥ ਆ, ਜਦੋਂ ਬ੍ਰਹਮਾ ਜੀ ਦਾ ਦਿਨ ਗੁਜ਼ਰ ਜਾਂਦਾ ਤੇ ਬ੍ਰਹਮਾ ਜੀ ਰਾਤ ਨੂੰ ਸੌਂ ਜਾਂਦੇ ਆ, ਉਸ ਵੇਲੇ ਕਦੇ ਪਾਣੀ ਦੀ ਪਰਲੋ, ਕਦੇ ਅਗਨੀ ਦੀ ਪਰਲੋ, ਇਹਨਾਂ ਤੱਤਾਂ ਦੀ ਪਰਲੋ ਹੁੰਦੀ ਆ। ਜਿਵੇਂ ਕਿ ਦਸਵੇਂ ਪਾਤਸ਼ਾਹ ਜੀ ਨੇ ਕਿਹਾ ਨਾ ਕਿ ਇੰਨੀ ਤਪਸ਼ ਹੋ ਜਾਏਗੀ ਭਾਈ ਮਲਾਗਰ ਸਿੰਘ ਜੀ, ਉਹ ਤਪਸ਼ ਨਾਲ ਸਾਰੇ ਜੀਆਂ ਦਾ ਨਾਸ ਹੋ ਜਾਏਗਾ, ਧਰਤੀ ਗਰਕ ਹੋ ਜਾਵੇਗੀ, ਭਸਮ ਹੋ ਜਾਵੇਗੀ, ਕਿਉਂਕਿ ਤਪਸ਼ ਸਹਾਰ ਨਹੀਂ ਸਕੇਗੀ ਸਾਧ ਸੰਗਤ ਜੀ। ਕਦੇ ਅੱਗ ਦੀ ਪਰਲੋ, ਇਵੇਂ ਤੱਤਾਂ ਦੀ ਪਰਲੋ ਹੁੰਦੀ ਆ। ਤੇ ਮੰਨਿਆ ਜਾਂਦਾ ਕਿ ਦਿਨ ਚੜ੍ਹੇ ਤੋਂ ਬ੍ਰਹਮਾ ਜੱਗ ਦੀ ਰਚਨਾ ਕਰਨ ਲੱਗ ਜਾਂਦਾ, ਤੇ ਜਦੋਂ ਸੌਂ ਜਾਂਦਾ ਤੇ ਉਦੋਂ ਬਾਅਦ ਪਰਲੋ ਆ ਜਾਂਦੀ ਆ। ਇਹ ਭਾਵੇਂ ਕਿ ਵਿਗਿਆਨਕ ਪੱਖ ਤੋਂ ਆਪਾਂ ਵੇਖਦੇ ਹਾਂ, ਕਈ ਵਾਰ ਆਪਾਂ ਇਹਨਾਂ ਚੀਜ਼ਾਂ ਨੂੰ ਮੰਨਦੇ ਨਹੀਂ, ਪਰ ਜਿੱਥੇ ਜਿੱਥੇ ਵੀ ਬ੍ਰਹਮਾ ਦੀ ਗੱਲ ਕੀਤੀ ਜਾਂਦੀ ਆ, ਬ੍ਰਹਮਪੁਰੀ, ਵਿਸ਼ਨਪੁਰੀ, ਸ਼ਿਵਪੁਰੀ, ਇੰਦਰਪੁਰੀ, ਇਹਨਾਂ ਲੋਕਾਂ ਦੇ ਕਾਇਮ ਰਹਿਣ ਦੀ ਗੱਲ ਕੀਤੀ ਜਾਂਦੀ ਆ ਸਾਧ ਸੰਗਤ ਜੀ, ਉਦੋਂ ਇਹ ਕਿਹਾ ਜਾਂਦਾ ਕਿ ਧਰਤੀ ਉੱਤੇ ਜਲ ਹੀ ਜਲ ਹੋ ਜਾਂਦਾ। ਤੇ ਆਪਾਂ ਵੇਖਦੇ ਹਾਂ ਪਾਣੀ ਮਰੈ ਨਾ ਬੁਝਾਇਆ ਜਾਏ। ਅੱਗ ਤੇ ਤਾਂ ਆਪਾਂ ਪਾਣੀ ਪਾ ਦਾਂਗੇ, ਪਰ ਜੇ ਸੁਨਾਮੀ ਲਹਿਰਾਂ ਆ ਜਾਣ ਇੰਨੀਆਂ ਉੱਚੀਆਂ, ਪਿੰਡਾਂ ਦੇ ਪਿੰਡ, ਸ਼ਹਿਰਾਂ ਦੇ ਸ਼ਹਿਰ ਗਰਕ ਹੋ ਜਾਂਦੇ ਆ। ਪਾਣੀ ਤੇ ਆਪਾਂ ਕੀ ਜ਼ੋਰ ਆ ਜੀ ਆਪਣਾ। ਤਾਂ ਜੇ ਪਾਣੀ ਮਰਿਆਦਾ ਵਿੱਚ ਰਹੇ, ਪੀਂਦੇ ਹਾਂ, ਪਿਆਸ ਬੁਝਦੀ ਆ, ਕੱਪੜੇ ਜਿਹੜੇ ਵਸਤਰ ਆ ਉਹਨਾਂ ਦੀ ਸਫਾਈ ਹੁੰਦੀ ਆ, ਉਹਨਾਂ ਨੂੰ ਧੋਂਦੇ ਹਾਂ, ਖੇਤੀ ਹਰੀ ਭਰੀ ਹੁੰਦੀ ਆ। ਪਾਣੀ ਮਰਿਆਦਾ ਤੋਂ ਬਾਹਰ ਹੋ ਜੇ, ਜਲ ਹੀ ਜਲ ਹੋ ਜੇ ਤੇ ਜੀਵਨ ਨਸ਼ਟ ਕਰ ਦਿੰਦਾ ਸਾਧ ਸੰਗਤ ਜੀ। ਇਸੇ ਕਰਕੇ ਇਹ ਪ੍ਰਕਿਰਤਿਕ ਪਰਲੋ ਹੋ ਗਈ ਨਾ ਵੀ ਸਾਰੇ ਜਲ ਹੀ ਜਲ ਹੋ ਗਿਆ, ਸਾਰੇ ਪਾਸੇ ਪਾਣੀ ਪਾਣੀ ਹੋ ਗਿਆ। ਇਸ ਕਰਕੇ ਇਹ ਕੁਝ ਚੀਜ਼ਾਂ ਹਨ ਸਾਧ ਸੰਗਤ ਜੀ ਜਿਹੜੀਆਂ ਜਿਹਨੂੰ ਆਪਾਂ ਮਿੱਥ ਮੰਨਦੇ ਹਾਂ। ਜਿਸ ਸਮੇਂ ਮੰਨਿਆ ਜਾਂਦਾ ਕਿ ਪ੍ਰਕਿਰਤਿਕ ਪਰਲੋ ਹੋਈ, ਪਾਣੀ ਪਾਣੀ ਹੋ ਗਿਆ, ਇੱਕ ਮਾਰਕੰਡਾ ਰਿਖੀ ਸੀ, ਜਲ ਉੱਤੇ ਤਰਦਾ ਜਾ ਰਿਹਾ ਸੀ, ਤੈਰਦਾ ਤੈਰਦਾ ਪਹੁੰਚ ਗਿਆ ਪ੍ਰਾਗ ਰਾਜ, ਬਹੁਤ ਵੱਡਾ ਇੱਕ ਜੋ ਧਾਰਮਿਕ ਸਥਾਨ ਆ ਜੀ, ਉੱਥੇ ਇੱਕ ਵੱਟ ਹੈ, ਉਹਦੇ ਉੱਤੇ ਬਾਲਾ ਪ੍ਰੀਤਮ ਜੀ ਬੈਠੇ ਕੌਤਕ ਨੂੰ ਵੇਖ ਰਹੇ ਆ। ਉਸੇ ਵੱਟ ਨਾਲ ਮਾਰਕੰਡਾ ਰਿਖੀ ਵੀ ਜਾ ਲੱਗਾ ਤੇ ਨਿੱਕੇ ਬਾਲਕ ਨੂੰ ਦਰਖਤ ਉੱਤੇ ਬੈਠਾ ਵੇਖ ਕੇ ਮਾਰਕੰਡੇ ਨੇ ਪੁੱਛਿਆ, ਤੂੰ ਕੌਣ ਹੈ ਤੇ ਇੱਥੇ ਬੈਠਾ ਕੀ ਵੇਖਦਾ? ਉਹ ਬਾਲਕ ਨੇ ਪਤਾ ਕੀ ਆਖਿਆ ਸੀ, ਜੋ ਸਾਖੀ ਵਿੱਚ ਲਿਖਿਆ ਕਿ ਮੈਂ ਈਸ਼ਵਰ ਹਾਂ, ਮੈਂ ਬਾਲਾ ਪ੍ਰੀਤਮ ਰੂਪ ਧਾਰ ਕੇ ਇਹ ਪ੍ਰਕਿਰਤਿਕ ਪਰਲੋ ਨੂੰ ਵੇਖ ਰਿਹਾ, ਜਦੋਂ ਜਲ ਮੁੱਕ ਜਾਵੇਗਾ ਮੈਂ ਫਿਰ ਤੋਂ ਸ੍ਰਿਸ਼ਟੀ ਨੂੰ ਬਣਾ ਦਿਆਂਗਾ। ਸੋ ਇਸ ਤਰ੍ਹਾਂ ਪ੍ਰਕਿਰਤਿਕ ਪਰਲੋ ਜਿਹੜੀ ਆ ਨਾ, ਤੇ ਉਹਦਾ ਕਥਨ ਕੀਤਾ ਗਿਆ। ਅੱਗੇ ਆ ਜੀ ਮਹਾਪਰਲੋ ਚੌਥੇ ਨੰਬਰ ਤੇ। ਇਹ ਸਾਧ ਸੰਗਤ ਜੀ ਮੰਨਿਆ ਜਾਂਦਾ ਜਦੋਂ ਬ੍ਰਹਮਾ, ਵਿਸ਼ਨੂੰ, ਸ਼ਿਵ ਜੀ ਤਿੰਨਾਂ ਦੀ ਉਮਰ ਪੂਰੀ ਹੋ ਜਾਂਦੀ ਆ ਨਾ, ਤੇ ਸਾਰੇ ਜੀਆਂ ਦੇ ਕੀਤੇ ਹੋਏ ਕਰਮ ਫਲ ਦੇਣ ਨੂੰ ਸ਼ਾਂਤ ਹੋ ਜਾਂਦੇ ਆ ਤੇ ਸਾਰੇ ਜੀਵ ਧਰਤੀ ਉੱਤੇ ਨਾਸ਼ ਹੋ ਜਾਂਦੇ ਆ। ਧਰਤੀ ਪਾਣੀ ਵਿੱਚ ਮਿਲ ਜਾਂਦੀ ਆ, ਪਾਣੀ ਅੱਗ ਦੇ ਵਿੱਚ, ਅੱਗ ਹਵਾ ਦੇ ਵਿੱਚ, ਹਵਾ ਆਕਾਸ਼ ਦੇ ਵਿੱਚ, ਆਕਾਸ਼ ਮਾਇਆ ਦੇ ਵਿੱਚ ਤੇ ਮਾਇਆ ਸੂਖਮ ਰੂਪ ਹੋ ਕੇ ਬ੍ਰਹਮ ਦੇ ਵਿੱਚ ਲੀਨ ਹੋ ਜਾਂਦੀ ਹੈ। ਜਿੱਥੋਂ ਇਹ ਤੱਤ ਉਪਜੇ ਹੁੰਦੇ ਆ ਉਹਦੇ ਵਿੱਚ ਹੀ ਜਾ ਕੇ ਸਮਾ ਜਾਂਦੇ ਆ। ਜਿਵੇਂ ਦ੍ਰਿਸ਼ਟਾਂਤ ਬੜਾ ਸੁੰਦਰ ਦਿੱਤਾ ਹੈ ਮਹਾਂਪੁਰਖਾਂ ਨੇ, ਜਿਵੇਂ ਕੋਈ ਮਦਾਰੀ ਸਾਰੀਆਂ ਚੀਜ਼ਾਂ ਨੂੰ ਖੋਲ੍ਹ ਕੇ ਨਾ ਪਹਿਲਾਂ ਤਮਾਸ਼ਾ ਦਿਖਾਉਂਦਾ, ਫਿਰ ਉਸੇ ਪ੍ਰਕਾਰ ਉਹਨਾਂ ਚੀਜ਼ਾਂ ਨੂੰ ਆਪਦੇ ਝੋਲੀ 'ਚ ਪਾ ਲੈਂਦਾ ਹੈ। ਇਵੇਂ ਅੰਤਰਜਾਮੀ ਸਾਰੀ ਸ੍ਰਿਸ਼ਟੀ ਦੀ ਰਚਨਾ ਇਹ ਜਿਹੜੇ ਆ ਸਾਰੀਆਂ ਚੀਜ਼ਾਂ ਨੂੰ ਦਿਖਾਉਂਦਾ, ਜਿਵੇਂ ਬਾਜੀਗਰ ਬਾਜੀਆਂ ਪਾਉਂਦਾ, ਫਿਰ ਉਹਨਾਂ ਨੂੰ ਆਪਦੇ ਝੋਲੇ ਵਿੱਚ ਪਾ ਲੈਂਦਾ ਹੈ। ਇਸ ਤਰ੍ਹਾਂ ਸਾਧ ਸੰਗਤ ਜੀ ਤੇ ਕੇਵਲ ਉਹ ਪਰਮਾਤਮਾ ਹੀ ਰਹਿ ਜਾਂਦਾ ਹੈ, ਉਹਦੇ ਤੋਂ ਬਿਨਾਂ ਕੋਈ ਦੂਜਾ ਨਹੀਂ ਹੁੰਦਾ। ਇਹਨੂੰ ਮਹਾਪਰਲੋ ਵੀ ਕਹਿੰਦੇ ਆ। ਇਸੇ ਪ੍ਰਕਾਰ waheguru ਪਰਮੇਸ਼ਰ ਨੇ ਬੰਦੇ ਦੀਆਂ ਉਮਰਾਂ ਲਿਖੀਆਂ ਨੇ, ਜਿਵੇਂ ਉਹਨਾਂ ਦੀਆਂ ਉਮਰਾਂ ਲਿਖੀਆਂ ਨੇ ਇਨਸਾਨਾਂ ਦੀਆਂ, ਕਲਗੀਧਰ ਮਹਾਰਾਜ ਕਹਿੰਦੇ ਦੇਵਤਿਆਂ ਦੀ ਵੀ ਭਾਈ ਉਮਰ ਹੁੰਦੀ ਆ। ਇੱਕ ਗ੍ਰੰਥ ਆ ਸਾਧ ਸੰਗਤ ਜੀ ਅਧਿਆਤਮ ਪ੍ਰਕਾਸ਼, ਉਹਦੇ ਵਿੱਚ ਲਿਖਿਆ, ਬ੍ਰਹਮਾ ਜੂ ਕੇ ਜਨਮ ਤੇ ਪ੍ਰਗਟ ਹੋਏ ਸੰਸਾਰ, ਮਹਾਪਰਲੈ ਹੈ ਮਰਨ ਤੇ ਇਹ ਹੈ ਬਾਤ ਨਿਰਧਾਰ। ਬ੍ਰਹਮਾ ਦੇ ਇੱਕ ਦਿਨ ਨੂੰ ਕਲਪ ਕਹਿੰਦੇ ਆ, ਤੇ ਬ੍ਰਹਮਾ ਦੇ ਇੱਕ ਦਿਨ ਵਿੱਚ ਚੌਦਾਂ ਇੰਦਰ ਰਾਜ ਕਰਕੇ ਖਤਮ ਹੋ ਜਾਂਦੇ ਆ। ਇੰਨੀ ਲੰਮੀ ਉਮਰ ਆ। ਚੌਦਾਂ ਇੰਦਰ ਵਿਨਾਸ਼ ਕਾਲ ਬ੍ਰਹਮੇ ਦਾ ਇੱਕ ਦਿਵਸ ਵਿਹਾਵੈ, ਧੰਦੇ ਹੀ ਬ੍ਰਹਮਾ ਮਰੈ ਲੋਮਸ ਦਾ ਇੱਕ ਰੋਮ ਛ ਜਾਵੈ। ਭਾਈ ਗੁਰਦਾਸ ਜੀ ਬਚਨ ਕਰਦੇ ਆ। ਦੇਖੋ ਜੀ, ਇਵੇਂ ਜਿਸ ਸਮੇਂ ਨਾ ਪੰਜ ਤੱਤ ਤੇ ਨਾ ਹੀ ਸੂਖਮ ਤੱਤ, ਨਾ ਬ੍ਰਹਮਾ ਵਿਸ਼ਨੂੰ ਸ਼ਿਵਜੀ ਆਦਿਕ ਹੁੰਦੇ ਆ, ਉਹਨੂੰ ਮਹਾਪਰਲੋ ਕਿਹਾ ਜਾਂਦਾ। ਬ੍ਰਹਮਾ ਵਿਸ਼ਨ ਮਹੇਸ਼ ਨਾ ਕੋਈ, ਅਵਰ ਨਾ ਦੀਸੈ ਏਕੋ ਸੋਈ। ਇਵੇਂ ਅੱਗੇ ਜਿਹੜੀ ਆ ਨਾ ਪੰਜਵੇਂ ਨੰਬਰ ਤੇ ਉਹ ਗਿਆਨ ਪਰਲੋ ਆ। ਜਿਸ ਅਵਿਦਿਆ ਕਰਕੇ ਸਾਰਾ ਸੰਸਾਰ ਬਣਿਆ, ਸਾਰੇ ਹੀ ਬ੍ਰਹਮ ਗਿਆਨ ਕਰਕੇ ਪਰਲੋ ਹੋ ਜਾਣੀ। ਕੇਵਲ ਇੱਕੋ waheguru ਨੂੰ ਜਾਣ ਲੈਣਾ ਕਿ ਸਾਰਿਆਂ ਵਿੱਚ ਉਹੀ ਸਮਾਇਆ, ਉਹਨੂੰ ਗਿਆਨ ਪਰਲੋ ਕਹਿੰਦੇ ਆ। ਅਰਬਦ ਨਰਬਦ ਧੁੰਧੂਕਾਰਾ, ਧਰਨ ਨਾ ਗਗਣਾ ਹੁਕਮ ਅਪਾਰਾ। ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਸੁਨ ਸਮਾਧ ਲਗਾਏਂਦਾ। ਸਾਧ ਸੰਗਤ ਜੀ, ਇਹ ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ ਬਾਬਾ ਨਾਨਕ ਜੀ ਦੇ ਬਚਨ ਆ, ਅਰਬਦ ਗਿਣਤੀ ਤੇ ਨਰਬਦ ਅਣਗਿਣਤ ਕਾਲ। ਜਦੋਂ ਵੇਖਦੇ ਹਾਂ ਸ੍ਰਿਸ਼ਟੀ ਦੀ ਗੱਲ ਕਰਦੇ ਹਾਂ, ਅਣਗਿਣਤ ਯੁੱਗਾਂ ਲਈ ਹਨੇਰਾ ਘੁੱਪ ਹੀ ਸੀ ਪਹਿਲਾਂ, ਚਾਰੇ ਪਾਸੇ ਇਹੋ ਜਿਹੀ ਹਾਲਤ ਬਣੀ ਹੋਈ ਸੀ, ਉਹਦੇ ਬਾਰੇ ਕੁਝ ਦੱਸਿਆ ਹੀ ਨਹੀਂ ਜਾ ਸਕਦਾ। ਧਰਨ ਨਾ ਗਗਣਾ ਹੁਕਮ ਅਪਾਰਾ, ਨਾ ਧਰਤੀ ਸੀ ਨਾ ਅਸਮਾਨ ਸੀ, ਸਾਰੇ ਪਾਸੇ ਰੱਬ ਦਾ ਹੁਕਮ ਚੱਲ ਰਿਹਾ ਸੀ। ਜਿਹੜਾ ਆਪਾਂ ਵੇਖਦੇ ਹਾਂ ਨਾ, ਆਹ ਦਿਨ ਆਹ ਰਾਤ ਚੰਦ ਸੂਰਜ ਕੁਝ ਵੀ ਨਹੀਂ ਸੀ। ਫਿਰ ਪ੍ਰਮਾਤਮਾ ਨੇ ਐਸੀ ਸਮਾਧੀ ਲਾਈ ਆਪਣੇ ਆਪ ਦੇ ਵਿੱਚ ਸਾਧ ਸੰਗਤ ਜੀ ਕਿ ਕੋਈ ਕਿਸੇ ਪ੍ਰਕਾਰ ਦਾ ਫੁਰਨਾ ਹੀ ਨਹੀਂ ਸੀ, ਨਾ ਕੋਈ ਦਿਹਾੜਾ ਸੀ ਨਾ ਕੋਈ ਰਾਤ ਸੀ, ਕੇਵਲ ਸਾਈਂ ਹੀ ਸੀ, ਸਾਰੇ ਪਾਸੇ ਰੱਬ ਹੀ ਸੀ। ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਬਚਨ ਕਰਦੇ ਆ, ਖਾਣੀ ਨਾ ਬਾਣੀ ਪੌਣ ਨਾ ਪਾਣੀ। ਨਾ ਹੀ ਜਗਤ ਦੀਆਂ ਰਚਨਾਵਾਂ ਦੀਆਂ ਚਾਰ ਖਾਣੀਆਂ ਸੀ, ਨਾ ਆਂਡਿਆਂ ਤੋਂ ਜੀ ਪੈਦਾ ਹੁੰਦੇ ਸੀ, ਨਾ ਜੇਰ ਤੋਂ, ਨਾ ਪਸੀਨੇ ਤੋਂ, ਨਾ ਧਰਤੀ ਸੀ ਕੋਈ, ਕੁਝ ਨਹੀਂ ਸੀ। ਭਾਵ ਕੀ ਸਾਧ ਸੰਗਤ ਜੀ, ਨਾ ਜਨਮ ਸੀ ਨਾ ਮਰਨ ਸੀ ਕਿਸੇ ਜੀ ਦਾ, ਤੇ ਨਾ ਹੀ ਧਰਤੀ ਦੇ ਨੌ ਖੰਡ ਸੀ, ਨਾ ਪਤਾਲ ਸੀ, ਨਾ ਦਰਿਆ ਸੀ, ਨਾ ਮੱਛੀ ਸੀ, ਨਾ ਮਾਤ ਲੋਕ ਸੀ, ਕੁਝ ਵੀ ਨਹੀਂ ਸੀ, ਕੁਝ ਵੀ ਨਹੀਂ ਸੀ, ਨਾ ਨਰਕ ਸੀ, ਨਾ ਸਵਰਗ ਸੀ, ਨਾ ਮੌਤ ਸੀ, ਨਾ ਵਕਤ ਸੀ। ਇਸ ਕਰਕੇ ਨਾ ਦੁੱਖ ਸੀ, ਨਾ ਬ੍ਰਹਮਾ ਵਿਸ਼ਨ ਮਹੇਸ਼ ਨਾ ਕੋਈ, ਨਾ ਬ੍ਰਹਮਾ ਸੀ, ਨਾ ਵਿਸ਼ਨੂੰ ਸੀ, ਨਾ ਸ਼ਿਵਜੀ ਸੀ, ਕੁਝ ਵੀ ਨਹੀਂ ਸੀ, ਰੱਬ ਹੀ ਸੀ। ਅਵਰ ਨਾ ਦੀਸੈ ਏਕੋ ਸੋਈ। ਇਸ ਕਰਕੇ ਫਿਰ ਪਰਮਾਤਮਾ ਨੇ ਕੀ ਕੀਤਾ, ਇਹ ਸਾਰੀ ਰਚਨਾ ਰਚੀ ਹੈ। ਆਪੇ ਆਪ ਉਪਾਏ ਵਿਗਸੈ, ਆਪੇ ਕੀਮਤ ਪਾਏਂਦਾ। ਇਹ waheguru ਪਰਮੇਸ਼ਰ ਨੇ ਇਹ ਆਪਣੇ ਇੱਕ ਫੁਰਨੇ ਤੋਂ ਦੁਨੀਆ ਬਣਾ ਦਿੱਤੀ। ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਲੱਖਾਂ ਜ਼ਿੰਦਗੀਆਂ ਦੇ ਦਰਿਆ ਉਹਦੇ ਹੁਕਮ ਨਾਲ ਚੱਲ ਪਏ।
ਤੇ ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਜੋ ਹੋ ਰਿਹਾ ਹੁਕਮ ਦੇ ਅੰਦਰ ਹੀ ਹੋ ਰਿਹਾ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ। ਅੰਤ ਵੇਲੇ ਪਰਮਾਤਮਾ ਦਾ ਨਾਮ ਹੀ ਜੀਆਂ ਦੇ ਨਾਲ ਰਹਿੰਦਾ, ਬਾਣੀ ਦੇ ਰੂਪ ਵਿੱਚ ਗੁਰੂ ਉਹਦੇ ਨਾਲ ਰਹਿੰਦਾ, ਅਕਾਲ ਪੁਰਖ ਉਹਦੇ ਨਾਲ ਰਹਿੰਦਾ ਹੈ। ਇਸ ਕਰਕੇ ਭਾਈ gurbani ਪੜ੍ਹੋ। ਸੋ ਸਾਧ ਸੰਗਤ ਜੀ, ਸਾਨੂੰ ਵੀ ਘਰ ਦੇ ਵਿੱਚ ਜਿਹੜੇ ਸਾਡੇ ਬੱਚੇ ਹਨ ਉਹਨਾਂ ਨੂੰ ਇਹ ਪ੍ਰੇਰਨਾ ਦੇਣੀ ਚਾਹੀਦੀ ਆ ਕਿ ਭਾਈ ਤੁਸੀਂ ਇੰਨੀਆਂ ਪੌੜੀਆਂ ਜਪਜੀ ਸਾਹਿਬ ਦਾ ਪਾਠ ਕਰੋ, ਫੇਰ ਤੁਹਾਨੂੰ ਪ੍ਰਸ਼ਾਦਾ ਮਿਲੇਗਾ। ਛੋਟੇ ਛੋਟੇ ਬੱਚਿਆਂ ਨੂੰ ਕੋਈ ਅਸੀਂ ਲਾਲਚ ਦੇ ਕੇ, ਮਿੱਠੇ ਦਾ ਲਾਲਚ ਦੇ ਕੇ ਬਾਣੀ ਸਿਖਾ ਸਕਦੇ ਹਾਂ, ਪਰ ਅੱਜ ਲੋੜ ਬੜੀ ਆ ਜੋ ਅਸੀਂ ਕਰ ਨਹੀਂ ਰਹੇ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਧਰਤੀ ਤੇ ਜੇ ਪਰਲੋ ਹੋਣੀ ਆ, ਹੋਈ ਜਾਣੀ ਆ। ਅੱਖ ਦੇ ਫੋਰ ਜਿੰਨੇ ਸਮੇਂ ਵਿੱਚ ਰੱਬ ਚਾਹਵੇ ਬਣਾ ਸਕਦਾ ਦੁਨੀਆ, ਚਾਹਵੇ ਮਿਟਾ ਸਕਦਾ, ਇਹ ਉਹਦੇ ਹੱਥ ਆ। ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਜਦੋਂ ਹੁਕਮ ਹੋਇਆ ਇਹ ਧਰਤੀ ਜਿਹੜੀ ਆ ਬਿਨਸ ਜਾਵੇਗੀ, ਖਤਮ ਹੋ ਜਾਵੇਗੀ, ਹਰ ਚੀਜ਼ ਦੀ ਉਮਰ ਆ। ਇਹਨਾਂ ਤੁਸੀਂ ਸੋਚ ਲਓ, ਚਾਹੇ ਚੰਦ ਆ, ਚਾਹੇ ਸੂਰਜ ਆ, ਜੋ ਵੀ ਮਰਜ਼ੀ ਆ, ਤਮਾਮ ਚੀਜ਼ਾਂ ਦੀ ਉਮਰ ਆ। ਜਿਹੜੀ ਧਰਤੀ ਤੇ ਰਹਿੰਦੇ ਆ ਅਸੀਂ ਤਾਂ ਇਸੇ ਧਰਤੀ ਨੂੰ ਜਾਣਦੇ ਹਾਂ, ਇਹਦੀ ਵੀ ਉਮਰ ਹੈਗੀ ਆ। ਫਿਕਰ ਕਿਹੜੀ ਗੱਲ ਦਾ ਕਰੀਏ? ਇਹ ਗੱਲ ਦਾ ਫਿਕਰ ਨਾ ਕਰੀਏ ਕਿ ਧਰਤੀ ਖਤਮ ਹੋ ਜਾਏਗੀ, ਨਹੀਂ ਭਾਈ, ਫਿਕਰ ਕਰਨਾ ਤਾਂ ਇਹ ਕਰੀਏ ਮਨੁੱਖਾ ਜਨਮ ਮਿਲਿਆ ਸੀ, ਅਜਾਈਂ ਗਵਾ ਰਹੇ ਹਾਂ, ਰੱਬ ਦਾ ਨਾਂ ਉਹਦੀ ਬੰਦਗੀ ਕਰਦੇ ਨਹੀਂ, ਟਾਲ ਮਟੋਲਿਆਂ ਦੇ ਵਿੱਚ ਦਿਨ ਲੰਘ ਰਹੇ ਆ। ਟਾਲੇ ਟੋਲੇ ਦਿਨ ਗਿਆ, ਇਹ ਵਿਆਜ ਬੜੰਤੋ ਜਾਏ, ਨਾ ਹਰ ਭਜਿਓ ਨਾ ਖਤ ਫਟਿਓ, ਕਾਲ ਪਹੁੰਚੋ ਆਏ। ਚਾਲੇ ਥੇ ਹਰ ਮਿਲਣ ਕੋ, ਵੀਚੇ ਅਟਕਿਓ ਚੀਤ। ਆਏ ਤਾਂ ਸੀ ਰੱਬ ਦੀ ਭਗਤੀ ਕਰਨ, ਟਾਲ ਮਟੋਲਿਆਂ 'ਚ ਦਿਨ ਲੰਘ ਗਿਆ, ਉਹਦੀ ਭਗਤੀ ਨਹੀਂ ਕੀਤੀ, waheguru ਦਾ ਸਿਮਰਨ ਨਹੀਂ ਕੀਤਾ, ਤੇ ਮੌਤ ਨੇ ਤਾਂ ਆ ਹੀ ਜਾਣਾ। ਜਿਉਣਾ ਸਭ ਨੂੰ ਨਹੀਂ ਆਉਂਦਾ, ਪਰ ਮੌਤ ਸਭ ਨੂੰ ਆ ਜਾਂਦੀ ਹੈ। ਸੋ ਫਿਕਰ ਕਰੀਏ ਇਸ ਗੱਲ ਦਾ, ਭਾਈ ਰੱਬ ਨਾਲੋਂ ਟੁੱਟੇ ਹਾਂ, ਅਰਦਾਸ ਕਰੀਏ ਮਾਲਕ ਅੱਗੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ, ਭੁੱਲ ਚੁੱਕ ਦੀ ਖਿਮਾ ਗੁਰੂ ਮਹਾਰਾਜ ਕਿਰਪਾ ਹੀ ਕਰਨ ਜੀ। ਦੇਹੋ ਸੱਜਣੇ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।